ਹਾਂਜੀ ਸਰ ਜੋ ਆਪਨੇ ਅਮ੍ਰਿਤਪਾਲ ਦੇ ਭਾਈ ਨੂੰ ਗ੍ਰਿਫਤਾਰ ਕੀਤਾ ਹੈ ਕਿਆ ਹੈ ਪੂਰਾ ਮਾਮਲਾ ਦੇਖਿਏ ਸਾਡੀ ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜਲੰਧਰ ਰੂਰ ਤੋਂ ਵੀ ਡਰੱਗਸ ਦੇ ਖਿਲਾਫ ਇੱਕ ਸਪੈਸ਼ਲ ਕਾਰਪਸ ਚਲਾਈ ਹੋਈ ਹੈ ਪਿਛਲੇ 3 ਹਫਤਿਆਂ ਤੋਂ ਅਸੀਂ ਵਕ ਵਕ ਕੇਸਿਸ ਵੀ ਦੰਪ ਕੀਤੇ ਹੈਗੇ ਆ ਐਨਡੀਪੀਐਸ ਦੇ ਮੁਰਜਮਾ ਨੂੰ ਵੀ ਫੜਿਆ ਹੈ ਤੇ ਪ੍ਰੋਪਰਟੀਆਂ ਵੀ ਸੀਜ਼ ਕੀਤੀਆਂ ਨੇ ਉਹ ਵੀ ਦਸਾਂ ਵੀ ਕਾਫੀ ਕੇਸ ਜਿਹੜੀ ਪ੍ਰੋਪਰਟੀ ਦੀ ਚੀਜ਼ ਕੀਤੀ ਹੈ। ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸ ਰੈਗੂਲਰ ਪੁਲਿਸ ਦਾ। ਬਿਲਕੁਲ ਠੀਕ। ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟੂਵਰਡਸ ਜੈਦਰ ਹੋਣੇ ਹੈਗੇ ਆਂ ਤਾਂ ਖੱਬੇ ਹੱਥ ਆ ਇਵਨਿੰਗ ਦਾ ਟਾਈਮ ਸੀਗਾ ਉਹ अराउंड ਉਹ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਗੱਡੀ ਲਗਾਈ ਹੋਈ ਸੀ ਅੰਮ੍ਰਿਤਸਰ ਸਲਿੱਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਸਹੀ ਠੀਕ ਉਥੇ ਇਹ ਗੱਡੀ ਲਗਾਈ ਹੋਈ ਸੀ ਇੱਕ ਕ੍ਰੇਟਾ ਗੱਡੀ ਸੀਗੀ ਓਕੇ ਤੇ ਬਾਹਰਲਾ ਨੰਬਰ ਜਿਹੜਾ BB02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਲਾਏ ਹੋਏ ਸੀ ਤੇ ਸਪੈਸ਼ਲ ਗੱਡੀ ਸੀ ਫੋ ਜੈਡ ਬਲੈਕ ਬਿਲਕੁਲ ਠੀਕ ਤੇ ਜਾਲੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਵੀ ਦੋ ਮੁੰਡੇ ਸਾਡੀ 파ਟੀ ਤੋਂ ਉਹਦੇ ਵੀ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀਗਾ ਕਿ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੋਕਲ ਕੇ ਅਸੀਂ ਆਪਣੇ ਅਫੀਸਰ ਨੂੰ ਉੱਥੇ ਬੁਲਾਇਆ ਗਿਆ ਜਿਹੜੇ سارے ਡੀਐਸਪੀ ਚਲਾ ਰਹੇ ਹਮਨੇ ਸਰਚ ਕੀਤੀ ਕਿ ਤੇ ਅਲਟੀਮੇਟਲੀ ਫਿਰ ਉਹਨਾਂ ਕੋਲ ਕੰਟਰਾਬੈਂਡ ਜਿਹੜਾ ਮੈਥੈਂਫੀਟਾਮੀਨ ਜਿਹੜਾ ਆਮ ਭਾਸ਼ਾ ਚ ਆਈਸ ਕਿਹਾ ਜਾਂਦਾ ਹੈ ਉਹ ਰਿਪੋਰਟ ਹੋਈ ਠੀਕ ਹੈ ਇਹਨਾਂ ਨੇ ਮੇਕ ਕੀਤਾ ਗਿਆ 4 ਗ੍ਰਾਮ ਆਈਸ ਮਿਲੀ ਤੇ ਨਾਲ ਇੱਕ ਰਿੰਗ ਵੀ ਸੀਗਾ ਫੋਨ ਵੀ ਉਹਨਾਂ ਕੋਲ ਦੋ ਫੋਨ ਨਿਕਲਣਗੇ ਹੋਣਗੇ ਜਿਹਦਾ ਨਾਮ ਲਫਪਰੀ ਚ ਆ ਗਿਆ ਪੁੱਤੋ ਬੁਪਰੀਤ ਇਹ ਚੀਮਾ ਬਾਡ ਦਾ ਬਿਆਸਥਾ ਨੇ ਦਾ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਹਾਪਰੀਤ ਉਹ ਹੈਪੀ ਹੈਗਾ ਤੇ ਇਹ ਹੈਗਾ ਪੁੱਤੋ ਕਰਸੀਮ ਸਿੰਘ ਵਾਸੀ ਜਲੂਧਰ ਜਿਹੜਾ ਥਾਣਾ ਵਿੱਚ ਹੂੰ ਠੀਕ ਹੈ ਨਾ ਤੇ ਵਿੱਚੋਂ ਨਾਲ ਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਉਹ ਵੀ ਸਾਰੇ ਚੀਜ਼ਾਂ ਸਭ ਨਾਲ ਇਸ ਦੇ ਅਕਾਰ ਕੋਲ ਪਿਆ ਡਿੰਗਸ ਕੋਲ ਵੀ ਮਿਲਿਆ ਇਹ ਜਿਹੜੇ ਕੰਜ਼ਿਊਮਰ ਹਾਂ ਹਾਂ ਉਹ ਬਾਰ ਫੇਰ ਜਰੂਰੀ ਹੋਰ ਗੱਲ ਜਿਹੜੀ ਦਿਲ ਦਿੱਤੀ ਸਾਰੀ ਤੇ ਇਹ ਜਿਹੜੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਕੇ ਆਏ ਸੀਗੇ ਤੇ ਉੱਥੋਂ ਉਹਨਾਂ ਨੇ ਬਕਾਇਦਾ ਪੀਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਉਹਨੇ ਡੱਟ ਗਿਆ ਸਰ ਤੁਸੀਂ ਮੈਡੀਕਲ ਵੀ ਕਰਾਇਆ ਵੇ ਕੀ ਮੈਡੀਕਲ ਰਿਪੋਰਟ ਚ ਕੀ ਆ ਕੇ ਲੋਕ ਲੈਂਦੇ ਸੀ ਕਿ ਉਹਦੇ ਦੇਖੋ ਇਹਦਾ ਵਿੱਚ ਅਸੀਂ ਡਿਟੇਲਸ ਮੈਡੀਕਲ ਵੀ ਕਰਾਇਆ ਹੈਗਾ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜੀ ਜਨਾ ਮਤਲਬ ਕਿ ਉਹ ਸਲੇ ਕੰਜ਼ਿਊਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਈ ਗਈ ਸੀ ਉਦੋਂ ਕਰਨ ਦੀ ਤਿਆਰੀ ਸੀਗੀ ਬਟ ਹਾਂ ਬਟ ਜਿਹੜਾ ਡੋਪ ਟੈਸਟ ਹੈਗਾ ਯੂਰੀਨ ਜੇ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਨਿਕਲੇ ਹੋਵੇ ਸਰ ਮੋਕੇਦਾਰ ਇਹ ਕੰਜ਼ਮਪਸ਼ਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਏ ਨੇ ਨਹੀਂ ਕੰਜ਼ਮਪਸ਼ਨ ਪਰਪਸ ਲਈ ਆਦਮੀ ਪਟਸੀ ਹੈ ਹਿੰਦੋਨੀ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਪ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਫਾਰਮਰੀ ਦਾ ਅਮਰੀਦਪਾਲ ਨਾਲ ਰਿਲੇਸ਼ਨ ਹੈ ਹਣੀ ਹਰਪ੍ਰੀਤ ਦਾ ਅਮਰਿਤਪਾਲ ਨਾਲ ਕੇ ਰਿਲੇਸ਼ਨ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਹੈ ਜੋ ਸਾਨੂੰ ਡਿਟੇਲ ਤੇ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਹੀ ਫੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਕਸਲੀਅਟਲੀ ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਨੇ ਵੀ ਚੋਰੀ ਰਿਕਵਰੀ ਮਤਲਬ ਕਿ ਕਿਸੇ ਇੱਕ ਪ੍ਰੀਅਰ ਕੈਡੀ ਮਨ ਉਹ ਪ੍ਰੀਅਰ ਕੈਡੀ ਹੋ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਹੋਰ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸਡਨਲੀ ਫਿਲਹਾਲ ਤੱਕ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਹਮਨੇ ਪਾਸ ਹੈ ਜੀ ਆਮਰੇ ਪਾਸ ਬ੍ਰਦਰ ਰੈਕੋਰਡ ਹੈ ਹਾਂ ਜੀ ਸਰੇ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਇਹ ਪਰਚਾ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਧਾ ਜੁਰਮ 29 ਐਨਡੀਪੀਐਸ ਦਾ ਕਰਤਾ 29 ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਅਸੀਂ ਵਾਧਾ ਕਰਤਾ ਤੇ ਸੰਦੀਪ ਅਰੋੜਾ ਇਹ ਹੈ ਕਿ ਈਟਾ ਨਗਰ थाना ਹੈ ਬੋਲ ਇਨ ਬੀ ਅਰੈਸਟ ਹੋਇਆ ਅਰੈਸਟ ਹੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨਾਂ ਜਿਹੜੇ ਵੀ ਟੋਟਲ 3 ਬੰਦੇ ਅਰੈਸਟ ਹੋਏ ਸਨ ਟੋਟਲ ਹੁਣ ਤੱਕ 3 ਬੰਦੇ ਸੀ ਨਾ ਕੋਲ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂ ਵਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜਿਹੜਾ ਉੱਥੇ ਹੀ ਹੋਈ ਜੀ ਜੀ ਕਿ ਜਾਂ ਅੰਮ੍ਰਿਤਸਰ ਰਹੇ ਸੀ ਇਹ ਨਹੀਂ ਇਹ ਤਾਂ ਹੁਣ ਤੱਕ ਚੱਲੂਗਾ ਜੀ ਇਹ ਤਾਂ ਡਿਟੇਲਸ ਹੁਣ ਮੈਂ ਪਰਸਨਲੀ ਹਜੇ ਕੁਝ ਅਗਮਾਰਾ ਜਿਹਾ ਹੋ ਗਿਆ ਦਾ ਜੀ ਜੀ ਹਜੇ ਪੇਸ਼ ਕਰਨਾ ਦਿਵਾ ਜੀ ਦੰ ਦੰ ਸਾਣੇ ਵਾਲੇ ਦੀ ਦਸਕ ਦੇ ਨੇ ਬੈਟਰ ਹਾਂਜੀ